ਗੁਰੂ ਨਗਰੀ ਅੰਮ੍ਰਿਤਸਰ ਤੋਂ ਵੱਡੀ ਖਬਰ ਹੈ, ਜਿੱਥੇ ਨਿਹੰਗ ਸਿੰਘਾਂ ਵਿਚਾਲੇ ਜ਼ਬਰਦਸਤ ਝਗੜਾ ਹੋਇਆ, ਜਿਸ ਦੀਆਂ ਤਸਵੀਰਾਂ ਵੀ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਇਸ ਝਗੜੇ ਦੌਰਾਨ ਇੱਟਾਂ ਰੋੜੇ ਨਾਲ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਇਹ ਮਾਮਲਾ ਪੁਲਿਸ ਦੇ ਕੋਲ ਪਹੁੰਚ ਗਿਆ ਹੈ। ਇਹ ਮਾਮਲੇ ਦੇ ਵਿੱਚ ਦੋ ਧਿਰਾਂ ਵਿਚਾਲੇ ਜ਼ਬਰਦਸਤ ਝਗੜਾ ਹੋਇਆ ਹੈ। ਇੱਕ ਧਿਰ ਦੇ ਵੱਲੋਂ ਦੂਜੇ ਧਿਰ ਤੇ ਇਲਜ਼ਾਮ ਲਗਾਏ ਜਾ ਰਹੇ ਨੇ, ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਕਾਰਵਾਈ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ, ਕਿਉਂਕਿ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਜਿਸ ਤੋਂ ਬਾਅਦ ਨਿਹੰਗ ਸਿੰਘ ਕੈਮਰੇ ਦੇ ਸਾਹਮਣੇ ਆਏ, ਪੁਲਿਸ ਦਾ ਵੀ ਬਿਆਨ ਸਾਹਮਣੇ ਆਇਆ ਹੈ। ਮਾਮਲਾ ਕੀ ਹੈ, ਕੀ ਕੁਝ ਕਿਹਾ ਉਹਨਾਂ ਨੇ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਇਹ ਜਿਹੜੇ ਲੋਕ, ਜਿਸ ਤਰ੍ਹਾਂ ਇੱਕ ਅਮਰ ਸਿੰਘ ਅੰਬੀ ਨਾਂ ਦਾ ਨਿਹੰਗ, ਜੋ ਕਿ ਇੱਥੇ ਬੇਦੀ ਪੈਟਰੋਲ ਪੰਪ ਦੇ ਪਾਸ ਰਹਿੰਦਾ ਹੈ, ਤੇ ਉਹਨੇ ਤੇ ਉਹਦੇ ਮੁੰਡੇ ਜੱਜ ਲਾਡੀ ਤੇ ਸਾਰਾ ਪਰਿਵਾਰ ਤੇ ਹੋਰ ਬੰਦੇ ਜਿਹੜੇ ਆ, ਉਹ ਉਹਨਾਂ ਦੇ ਨਾਲ ਅਣਪਛਾਤੇ ਵਿਅਕਤੀ ਜਿਹੜੇ ਆ, ਉਹ ਉੱਥੇ ਖਲੋਤੇ ਸੀ। ਜਦੋਂ ਇਹ ਜਸਪਾਲ ਸਿੰਘ ਥੋੜਾ ਅਗਾੜੀ ਆਇਆ ਐਕਟਿਵਾ ਤੇ, ਤੇ ਇਹਨਾਂ ਨੇ ਲਲਕਾਰਾ ਮਾਰਿਆ ਅੰਬੀ ਨਿਹੰਗ ਦੇ ਮੁੰਡੇ ਨੇ, ਜੱਜ ਨੇ, ਕਿ ਫੜੋ ਇਹਨੂੰ, ਅੱਜ ਮਾਰਨਾ, ਅੱਜ ਜਸਪਾਲ ਨੂੰ ਮਾਰਨਾ। ਤੇ ਜਦੋਂ ਅੱਜ ਜਸਪਾਲ ਨੇ ਐਕਟਿਵਾ ਭਜਾ ਕੇ ਇੱਧਰ ਗੁਰਦੁਆਰਾ ਸਾਹਿਬ ਨੂੰ ਆਉਣ ਲੱਗਾ ਤੇ ਪਿੱਛੋਂ ਇਹਨਾਂ ਨੇ ਮੁੰਡੇ ਤਲਵਾਰਾਂ ਲੈ ਕੇ, ਦਾਤਰ ਲੈ ਕੇ, ਨਾਲ ਇਹਨਾਂ ਦੇ ਗੁੰਡੇ ਮੁੰਡੇ ਸੀ, ਗਲਤ ਅਨਸਰ ਸੀ, ਉਹ ਨਾਲ ਭੱਜੇ ਤੇ ਜਸਪਾਲ ਸਿੰਘ ਦੇ ਪਿੱਛੇ ਪੈ ਗਏ ਤੇ ਇਹ ਭਜਾ ਕੇ ਐਕਟਿਵਾ ਬੜੀ ਮੁਸ਼ਕਲ ਇਹਨੇ ਜਾਨ ਬਚਾਈ ਤੇ ਗੁਰਦੁਆਰਾ ਸਾਹਿਬ ਪਹੁੰਚਿਆ। ਉਸ ਸਮੇਂ ਜਿਹੜੇ ਇੱਥੇ ਪੁਲਿਸ ਮੁਲਾਜ਼ਮ ਜਿਹੜੇ ਤਾਇਨਾਤ ਸੀ, ਉਹਨਾਂ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਇਹਨਾਂ ਨੂੰ, ਇਹ ਭੱਜ ਕੇ ਦਵਾ ਦਵ ਫਿਰ ਆਪਣੇ ਘਰ ਜਾ ਕੇ ਵੜ ਗਏ ਆ।
ਮੰਡੀ ਦਾ ਸਮਾਨ ਲੈ ਕੇ ਆ ਰਿਹਾ ਸੀਗਾ ਤੇ ਜਦੋਂ ਮੈਂ ਵਾਪਸੀ ਆਇਆ ਤੇ ਇਹਨਾਂ ਦਾ ਜਿਹੜਾ ਸਭ ਤੋਂ ਵੱਡਾ ਬੇਟਾ ਹੈ ਜੱਜ, ਉਹਨੇ ਮੈਨੂੰ ਬਹੁਤ ਗਲਤ ਜਿਹੜੀਆਂ ਗਾਲਾਂ ਕੱਢੀਆਂ, ਗੰਦੀਆਂ ਗਾਲਾਂ ਕੱਢੀਆਂ। ਹਾਂਜੀ, ਤੇ ਉਸ ਤੋਂ ਬਾਅਦ ਇੱਕ ਦੋ ਮੁੰਡੇ ਹੋਰ ਸੀਗੇ, ਉਹਨਾਂ ਨੇ ਹੱਥ 'ਚ ਮਤਲਬ ਬਹੁਤ ਸ਼ਸਤਰ ਜਿਹੜੇ ਤਿੱਖੇ ਹਥਿਆਰ ਜਿਹੜੇ ਫੜੇ ਸੀਗੇ ਤੇ ਮੇਰੇ ਮਗਰ ਲੱਗ ਗਏ। ਮੈਂ ਐਕਟਿਵਾ ਭਜਾ ਕੇ ਜਦੋਂ ਇੱਥੇ ਮੈਂ ਖਿਲਾਰੀ ਐਕਟਿਵਾ, ਉਹ ਖੜੀ ਹੈ ਐਕਟਿਵਾ ਗੁਰਦੁਆਰਾ ਸਾਹਿਬ ਦੇ ਆਪਣੇ ਬਾਹਰ ਛਾਉਣੀ ਦੇ ਨਾਲ ਹੀ, ਫਿਰ ਸਾਡਾ ਜਿਹੜਾ ਮੁਲਾਜ਼ਮ ਸੀਗਾ, ਉਹਨੇ ਜਦੋਂ ਉਹਨਾਂ ਦੇ ਮਗਰ ਜਦੋਂ ਭੱਜਾ ਤੇ ਉਹਨੇ ਮਸਾਂ ਹੀ ਮਤਲਬ ਮੈਨੂੰ ਬਚਾ ਕੇ ਅੰਦਰ ਕਰਤਾ। ਹਾਂਜੀ।
ਇਹ ਇਹਨਾਂ ਦਾ ਕਾਫੀ ਦੇਰ ਦਾ ਇਹ ਆਪਸ ਦੇ ਵਿੱਚ ਇਹਨਾਂ ਦਾ ਡਿਸਪਿਊਟ ਚੱਲ ਰਿਹਾ ਦੋ ਪਾਰਟੀਆਂ ਦਾ, ਤੇ ਰਾਤੀ ਜਿਹੜਾ ਉਹਨਾਂ ਦੇ ਵੱਲੋਂ ਡੇਰੇ ਵੱਲੋਂ ਜਿਹੜੀ ਇੱਕ ਕੰਪਲੇਂਟ ਦਿੱਤੀ ਗਈ ਆ, ਅਸੀਂ ਮੌਕੇ ਤੇ ਗਏ ਸੀ, ਦੇਖਿਆ ਸੀ। ਉਹ ਮਸਲੇ ਨੂੰ ਜਿਹੜਾ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਵੈਰੀਫਾਈ ਕਰਕੇ ਉਸ ਤੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਸਾਡੀ।